ਇਹਦੇ ਵਿੱਚ ਮੇਨ ਅ ਗੁਰਚਰ ਚਰਨਜੀਤ ਸਿੰਘ ਉਪਚਨਾ ਇਹ ਪੁੱਤਰ ਫਮਨ ਸਿੰਘ ਹਰੀਮਾਬਾਦ थाना ਕੋਟਲੀ ਸੂਟਨਦਲੀ ਰਹਿਣ ਵਾਲਾ ਇਹਦੇ ਕੋਲ 3 ਪੁਆਇੰਟ ਕਲਰ ਰੋਡ ਤੇ ਡਿਊਰਿੰਗ ਨਾਕਾਬੰਦੀ ਸਵਿਫਟ ਕਾਰ ਈਡੀ ਗੱਡੀ ਆ ਉਹ ਤੋਂ ਲੈ ਕੇ ਆ ਰਿਹਾ ਸੀ ਉਹ ਨਾਕੇ ਤੇ ਰੁਕਿਆ ਰੋਕਣ ਦੇ ਜੋ ਚੈੱਕ ਕੀਤਾ ਤੇ ਗੱਡੀ ਛੱਡ ਕੇ ਭੱਜਣ ਲੱਗਾ ਸੀਗਾ ਇਹਦੇ ਕੋਲ ਮومی ਕਾਗਜ਼ ਵਿੱਚ ਜਿਹੜਾ ਹੈਗਾ ਨੁਫਾਫਾ ਇੱਕਦਮ ਸੁੱਟਣ ਦੀ ਕੋਸ਼ਿਸ਼ ਕੀਤੀ ਲੇਕਿਨ ਐਸਐਚਓ ਕਾਲਾ ਨੋ ਪੁਲਸ ਪਾਰਟੀ ਨੇ ਬਸਤੇਦੀ ਨਾਲੇ ਨੂੰ ਚੈੱਕ ਕਰਕੇ ਚੈਕੀਟਾ ਦੇ ਵਿੱਚੋਂ 532 ਗ੍ਰਾਮ ਗ੍ਰਾਣੀ ਹੈਰੋਨ ਆ ਬਰਾਮਦ ਹੋਈ। ਉਹ ਇਹਦੇ ਸਬੰਧੀ थाना ਕਲਰੋਪ ਚਮਕਰਮਨ ਦਰਜ ਕੀਤਾ। ਐਨਡੀਪੀਐਸ ਐਕਟ ਚੋਂ ਬੰਦੇ ਨੂੰ ਮੌਕੇ ਤੇ ਰੈਸਟ ਕੀਤਾ ਹੈਗਾ ਇਹਦੀ ਇਲਜ਼ਾਫ ਵਿੱਚ ਅੱਗੇ ਇਹਦੀ ਪੁਸ਼ਗਿਸ਼ ਵਿੱਚ ਬੰਦੇ ਫਰਦਰ ਜਿਹੜੇ ਮੇਨ ਜਿਹੜੇ ਨੂੰ ਇਹਦੀ ਬੈਗ ਫੂਡ ਤੇ ਬੰਦੇ ਜਿਹੜੇ ਨੂੰ ਮੇਨ ਜਿੰਨਾਂ ਤੋਂ ਸਪਲਾਈ ਆ ਰਹੀ ਹੈ ਇਹਨੂੰ ਉਹ ਗੁਰਲਾਲ ਸਿੰਘ ਰਡਿਆਣੇ ਦਾ ਇੱਕ ਹੈਗਾ ਸਾਬ ਸਿੰਘ ਹਰੀਮਾਬਾਦ ਦਾ ਇਹ ਦੋਨੇ ਫੋਰਨ ਬੇਸਡ ਬੰਦੇ ਹੈਗੇ ਨੇ ਬਾਹਰ ਹੀ ਅਮਰੀਕਾ ਚ ਰਹਿੰਦੇ ਨੇ ਉਹ ਇਹਨਾਂ ਦੇ ਕਹਿੰਦੇ ਹੀ ਬੰਦਾ ਜਿਹੜਾ ਕੰਮ ਹੈ ਗੁਰਚੰਦ ਸਿੰਘ ਜੰਨਾ ਇਹ ਕੰਮ ਕਰ ਰਿਹਾ ਸੀ ਔਰ ਕਾਫੀ ਜਿਹੜੀ ਹੈਗੀ ਹੈ ਕਨਸਾਈਨਮੈਂਟ ਜਿਹੜੀ ਹੈਗੀ ਹੈ ਬਾਹਰੋਂ ਇਹ ਲੈ ਕੇ ਆਇਆ ਔਰ ਦੋ ਵਾਰਾਂ ਇਹ ਲੈ ਕੇ ਆਇਆ ਅੰਮ੍ਰਿਤਸਰ ਤੋਂ ਲੈ ਕੇ ਆਇਆ ਕਨਸਾਈਨਮੈਂਟ ਪਹਿਲਾਂ ਦੋ ਪੈਕੇਟ ਲੈ ਕੇ ਆਇਆ ਉਹ ਬਟਾਲਾ ਰੋਡ ਤੇ ਬਟਾਲਾ ਕਾਦੀਆਂ ਰੋਡ ਦੇ ਜੇ ਦੇਖ ਕੇ ਸੀ ਬੰਦਿਆਂ ਦੇ ਕੇ ਆ ਅਨਨੋਣ ਬੰਦਿਆਂ ਕਿੰਨੇ ਬੰਦੇ ਸਨ ਇਹਦੇ ਵਿੱਚ ਫਿਰ ਜਿਹੜੇ ਮੇਨ ਜਿਹੜੇ ਮੇਨ ਜੇ ਮੇਨ ਜਿਹੜੇ ਬੈਗ ਤੇ ਨੇ ਉਹ ਗੁਲਾਬ ਤੇ ਸਾਹਬ ਸਿੰਘ ਜਿਹੜੇ ਹੈਗੇ ਨੇ ਬਾਹਰ ਫੋਨ ਬੇਸਡ ਨੇ ਤੇ ਇਹ ਜਿਹੜਾ ਬੰਦਾ ਫੜਿਆ ਹੈਗਾ ਚਰਨਜੀਤ ਸਿੰਘ ਚੰਨਾ ਇਹ ਹਰੀਮਾਬਾ ਥਾਣਾ ਕੋਰਸੂਦ ਮਲੇ ਬਫਰਦਰ ਅਗੇ ਅਜੀ ਅਨਵੈਸਟ ਕਰ ਰਹੇ ਆ ਪਰਤਾਲ ਕਰ ਰਹੇ ਆ ਇਹ ਬਾਹਰ ਬੈਗ ਨਕਸਾ ਚਲਾ ਰਹੇ ਨੇ ਔਰ ਇਹਨਾਂ ਦੇ ਕਹਿੰਦੇ ਬੰਦਾ ਇਹ ਜਿਹੜੇ ਕਨਸਾਈਨਮੈਂਟ ਹੈ ਜਿਹੜੇ ਸਮਾਨ ਚੱਕ ਰਿਹਾ ਇਹ ਵੀ ਦੇਖ ਲਵੋ ਹੋਰਿੰਦੀ ਪੁਤੀ ਹੈਗੇ ਨੇ ਇਹ ਫਰਦਰ ਹੁਣ ਅਸੀਂ ਕਰਕੇ ਇਹਨੂੰ ਜਿਹੜੇ ਫਿਲਹਾਲ ਦੋ ਬੰਦੇ ਜਿਹਨੇ ਮੇਨ ਬੈਕਫੁੱਟ ਤੇ ਕੰਮ ਕਰ ਰਹੇ ਨੇ ਲੇਕਿਨ ਇਹ ਬੰਦਾ ਅਰੈਸਟ ਕੀਤਾ ਹੈ ਦੀ ਰੈਸਟ ਪਾ ਕੇ ਫਰਦਰ ਪੜਤਾਲ ਕਰਾਂਗੇ ਇਨਵੈਸਟੀਗੇਸ਼ਨ ਕਰਾਂਗੇ ਅਗਾ ਹੋਰ ਜਿਹੜੀ ਚੇਨ ਨਾਲ ਬ੍ਰੇਕ ਕਰਾਂਗੇ ਤੇ ਕਦੋਂ ਤੱਕ ਦੇਖਦੇ ਇਹ ਨਹੀਂ ਕਿ ਜਦੋਂ ਤੱਕ ਜਾਣਦੇ ਕਿ ਕਿੰਨਾ ਬਾਅਦ ਨੂੰ ਹੋਊਗਾ ਉਹ ਐਗਜ਼ੈਕਟ ਟਾਈਮ ਤਾਂ ਨਹੀਂ ਹੈ ਦੋਵਰੇ ਪਤਾ ਲੇਕਿਨ ਹੈ ਕਾਫੀ ਗਰੀਬਨ ਕੋਈ ਸਾਲ ਦੋ ਸਾਲ ਤੋਂ ਹੈਗਾ ਇਹਨਾਂ ਦਾ ਬਾਹਰ ਹੈਗੇ ਨੇ ਇਸ ਨੂੰ ਉਹ ਦੋ ਪੰਜ ਮੁਕਰਮੇ ਦਰਜਾ ਜਿਹੜੇ ਬੰਦਿਆਂ ਦਾ ਬਾਹਰ ਨਾੜਾ ਹਾਂ ਇਹਨਾਂ ਦੇ ਇਹਨਾਂ ਵਿੱਚ ਬਿਲਕੁਲ ਬਿਲਕੁਲ ਇਹਦੇ ਵਿੱਚ ਜਿਹੜਾ ਹੈਗਾ ਮੇਨ ਗੁਰਲਾਲ ਹੈ ਉਹਦੇ ਖਿਲਾਫ ਚਾਰ ਮੁਕਰਮੇ ਦਰਜ ਨੇ ਐਨਡੀ ਦੇ ਤੇ ਲੜਾਈ ਝਗੜੇ ਦੇ ਪਰਚੇ ਦਰਜ ਨੇ ਐਲਓ ਸੀ ਜਾਰੀ ਨਹੀਂ ਨਾ ਰਹੀਗੀ ਐਲਓ ਸੀ ਐਨਓਸੀ ਜਦੋਂ ਪਾਸਪੋਰਟ ਬਣਾਉਣ ਵਾਸਤੇ ਬਾਹਰ ਨਾੜਾ ਵਾਸਤੇ ਪੀਸੀਸੀ ਦੀ ਲੋੜ ਪੈਂਦੀ ਹੈ ਉਹ ਇਹਨਾਂ ਨੂੰ ਕਿਹਨੇ ਦਿੱਤੀ ਹੈ ਇਹ ਅਸੀਂ ਅਸੀਂ ਉਹ ਚੈੱਕ ਕਰਾਂਗੇ ਐਨਓਸੀ ਕੀ ਮੁਕਰਮਿਆਂ ਤੋਂ ਪਹਿਲਾਂ ਦਰਜ ਹੋਈ ਹੈ ਕਿ ਪਹਿਲਾਂ ਬਾਅਦ ਵਿੱਚ ਹੋਈ ਹੈ ਉਸੀਂ ਵੈਰੀਫਾਈ ਕਰਾਂਗੇ ਸਰ ਜਿਹਦੇ ਐਨਓਸੀ ਮਕਰਮੇ ਦਾਸ ਤੋਂ ਪਹਿਲਾਂ ਹੋਈ ਹੈ ਤਾਂ ਫਿਰ ਉਹ ਚੈੱਕ ਕਰ ਲਾਂਗੇ ਅਸੀਂ ਇਹਦੇ ਪਾਰਟ ਵਨ ਇਨਵੈਸਟੀਗੇਸ਼ਨ ਇਹਦੇ ਦਸ ਪੈਕੇਟ ਲਿਖਿਆ ਹੈ ਕਿ ਇੱਕ ਤੋਂ ਲੈ ਕੇ ਆਇਆ ਕਿ ਹੁਣ ਤੋਂ ਜਿਹੜੇ ਦੇ ਚੁੱਕੇ ਨੇ ਇਹ ਇਹ 10 ਪੈਕੇਟ ਅਮਰਸਰ ਬਾਈਪ ਅਮਰਸਾ ਤੋਂ ਲੈ ਕੇ ਆਏ ਸੀ ਪਹਿਲਾਂ ਪਹਿਲਾਂ ਵੀ ਦੋ ਪੈਕੇਟ ਅਮਰਸਰ ਤੋਂ ਲੈ ਕੇ ਆਏ ਨੇ ਲੇਕਿਨ ਬਾਕੀ ਇਹਦੇ ਵੀ 10 ਪੈਕੇਟ ਉਦੋਂ ਹੀ ਲੈ ਕੇ ਆਏ ਸੀ ਅਮਰਸਰ ਬਾਈਪਾਸ ਤੋਂ ਲੇਕਿਨ ਇਹ ਦੋ ਪੈਕੇਟ ਵਿੱਚੋਂ ਇਹਨਾਂ ਨੇ ਬਟਾਲੇ ਕਜ਼ਾਦੀ ਰੋਡ ਦੇ ਉੱਤੇ ਨੇ ਤੇ ਬਾਕੀ ਜਿਹੜੇ ਨੌ ਪੈਕੇਟ ਨੇ ਇਹ ਇਹਨਾਂ ਨੇ ਜਿਹੜੇ ਵੱਲਾ ਬਾਈਪਾਸ ਹੈ ਉੱਥੇ ਦਿੱਤੇ ਨੇ ਉਹ ਫਰਦਰ ਅਸੀਂ ਕਰ ਰਹੇ ਆ ਫਰਦਰ ਅਸੀਂ ਉਹਨਾਂ ਦੀ ਆਇਡੈਂਟੀਫਾਈ ਕਰ ਰਹੇ ਆ ਸੋ ਫਰਦਰ ਪੁਸ਼ਸ਼ ਕਰ ਰਹੇ ਆ ਨਾ